ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Sunita Williams ਵਾਪਸ ਧਰਤੀ ਦੇ ਉੱਤੇ ਪਰਤ ਆਈ ਹੈ ਲੰਮਾ ਸਮਾਂ ਅੰਤਰਿਕਸ਼ ਦੇ ਵਿੱਚ ਰਹਿਣ ਤੋਂ ਬਾਅਦ, ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਸ਼ਨ ਮਨਾਏ ਜਾ ਰਹੇ ਨੇ। ਖਾਸ ਕਰ Sunita Williams ਦੇ ਜੱਦੀ ਪਿੰਡ ਦੇ ਵਿੱਚ ਵੀ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਰਿਸ਼ਤੇਦਾਰ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਕਿਉਂਕਿ ਲੰਮੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ Sunita Williams ਦੀ ਧਰਤੀ ਦੇ ਉੱਤੇ ਵਾਪਸੀ ਹੋਈ ਹੈ। Astronaut ਨੇ, ਅੰਤਰਿਕਸ਼ ਯਾਤਰੀ ਨੇ Sunita Williams, ਤੇ Sunita Williams ਦੀ ਆਮਦ ਦੇ ਉੱਤੇ, ਵਾਪਸੀ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਇੱਕ ਚਿੱਠੀ ਲਿਖੀ ਹੈ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੈਂ ਤੁਹਾਨੂੰ ਜਦੋਂ ਮਿਲਿਆ ਸੀਗਾ ਤਾਂ ਉਦੋਂ ਦੇ ਪਲ ਸੀਗੇ ਤੇ ਹੁਣ ਦੇ ਜਿਹੜੇ ਪਲ ਨੇ ਉਹਨਾਂ ਦੇ ਮੁਤਾਬਕ ਬੜੇ ਭਾਰਤੀ ਵੀ ਉਤਸ਼ਾਹਿਤ ਨੇ, ਤੁਹਾਨੂੰ ਭਾਰਤ ਦੇ ਵਿੱਚ ਦੇਖਣਾ ਚਾਹੁੰਦੇ ਨੇ। ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ Sunita Williams ਨੂੰ ਭਾਰਤ ਆਉਣ ਦਾ ਸੱਦਾ ਦਿੱਤਾ ਹੈ। ਨਾਲ ਹੀ ਜਿਹੜੀ ਇਹ ਚਿੱਠੀ ਹੈ ਇਹਨੂੰ ਡਾਕਟਰ ਜਤਿੰਦਰ ਕੁਮਾਰ ਹੋਰਾਂ ਨੇ ਸਾਂਝਾ ਕੀਤਾ, ਜੋ ਕੇਂਦਰੀ ਮੰਤਰੀ ਨੇ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਇਹ ਚਿੱਠੀ ਸਾਂਝੀ ਕੀਤੀ ਹੈ ਤੇ ਨਾਲ ਹੀ ਇਹਦੇ ਵਿੱਚ ਇਹ ਵੀ ਜ਼ਿਕਰ ਆਇਆ ਹੈ ਕਿ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਜਦੋਂ ਉਹ ਅਮਰੀਕਾ ਜਾਂਦੇ ਸੀ, ਅਮਰੀਕਾ ਦੌਰੇ ਦੇ ਦੌਰਾਨ ਉਹ ਸਾਬਕਾ ਰਾਸ਼ਟਰਪਤੀ ਬਾਈਡਨ ਨੂੰ ਵੀ ਮਿਲੇ, ਮੌਜੂਦਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਵੀ ਮਿਲੇ, ਤਾਂ ਤੁਹਾਡੇ ਬਾਰੇ ਕਹਿੰਦੇ ਜ਼ਿਕਰ ਕੀਤਾ, ਤੁਹਾਡੇ ਬਾਰੇ ਪੁੱਛਿਆ ਕਿ ਕੀ ਹਾਲਾਤ ਆ, ਕਿਸ ਤਰ੍ਹਾਂ ਦੇ ਨਾਲ ਆ। ਤਾਂ ਕਹਿੰਦੇ ਹੁਣ ਖੁਸ਼ੀ ਹੈ, ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਵਾਪਸ ਧਰਤੀ ਦੇ ਉੱਤੇ ਪਰਤ ਆਏ ਹੋ, ਕਿਉਂਕਿ ਲੰਮਾ ਸਮਾਂ ਅੰਤਰਿਕਸ਼ ਦੇ ਵਿੱਚ ਰਹਿਣ ਤੋਂ ਬਾਅਦ ਪਰਤਣ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਨੇ ਉਹ ਕਾਨਫਰੰਸਿਸ ਕੀਤੀਆਂ ਜਾ ਰਹੀਆਂ ਨੇ। ਤੇ ਇਹ ਜਿਹੜਾ ਮਾਮਲਾ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ Sunita Williams ਦੀ ਤੇ ਉਹਨਾਂ ਦੇ ਨਾਲ ਦੇ ਕਰੂ ਮੈਂਬਰਸ ਦੀ ਲੈਂਡਿੰਗ ਹੁੰਦੀ ਆ, ਉਹ ਵੀ ਬੜੀ ਦੇਖਣਯੋਗ ਸੀਗੀ। nasa ਨੇ ਆਪਣੀ ਵੈਬਸਾਈਟ ਦੇ ਉੱਤੇ ਇਹ ਸਾਰਾ ਹਾਲ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉੱਥੋਂ ਸ਼ੁਰੂਆਤ ਹੁੰਦੀ ਆ, ਕਈ ਘੰਟਿਆਂ ਦਾ ਸਮਾਂ ਲੱਗਿਆ ਤੇ ਕਈ ਕਿਲੋਮੀਟਰ ਤੱਕ ਹੇਠਾਂ ਆਉਣ ਦੇ ਵਿੱਚ ਜਿਹੜੀ Sunita Williams ਤੇ ਉਹਨਾਂ ਦੇ ਕਰੂ ਮੈਂਬਰਸ ਕਾਮਯਾਬ ਹੋਏ ਨੇ। ਤਾਂ ਹੁਣ ਸਿੱਧੇ ਤਰੀਕੇ ਦੇ ਨਾਲ ਕਹਿ ਦਈਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ Sunita Williams ਨੂੰ ਭਾਰਤ ਆਉਣ ਦਾ ਸੱਦਾ ਦਿੱਤਾ ਹੈ। ਕਹਿੰਦੇ ਨੇ ਕਿ ਮੈਂ Sunita Williams ਦੀ ਵਾਪਸੀ ਤੋਂ ਬਾਅਦ ਉਹਨਾਂ ਨੂੰ ਭਾਰਤ ਦੇ ਵਿੱਚ ਦੇਖਣ ਲਈ ਉਤਸੁਕ ਹਾਂ, ਯਾਨੀ ਕਿ ਉਹਨਾਂ ਨੂੰ ਭਾਰਤ ਦੇ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ। ਦੱਸ ਦਈਏ ਕਿ Sunita Williams ਜਿਹੜੇ ਨੇ ਉਹ ਭਾਰਤੀ ਮੂਲ ਦੇ ਅਮਰੀਕੀ Astronaut ਨੇ ਤੇ ਉਹਨਾਂ ਦੇ ਨਾਲ ਸੀਗੇ Butch Wilmore. ਨੌ ਮਹੀਨੇ ਚੌਦਾਂ ਦਿਨ ਬਾਅਦ ਉਹ ਅੰਤਰਿਕਸ਼ ਤੋਂ ਧਰਤੀ ਦੇ ਉੱਤੇ ਵਾਪਸ ਪਰਤੇ ਨੇ ਤੇ ਇਹਨਾਂ ਨੂੰ ਲਿਆਉਣ ਵਾਲਾ ਜਿਹੜਾ ਇੱਕ ਕਰਾਫਟ ਆ, space ਕਰਾਫਟ ਆ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ। ਡਰੈਗਨ space ਕਰਾਫਟ ਹੈ ਤੇ ਭਾਰਤੀ ਸਮੇਂ ਮੁਤਾਬਕ ਉੱਨੀ ਮਾਰਚ ਯਾਨੀ ਅੱਜ ਹੀ ਤੜਕਸਾਰ ਤਿੰਨ ਵੱਜ ਕੇ ਸਤਾਈ ਮਿੰਟ ਦੇ ਉੱਤੇ ਫਲੋਰੀਡਾ ਦੇ ਤੱਟ ਦੇ ਉੱਤੇ ਇਹ ਆ ਕੇ ਲੈਂਡ ਹੁੰਦਾ ਹੈ। ਇੱਕ ਵੱਡੇ ਯੰਤਰ ਦੇ ਨਾਲ ਉਹ ਇਹ ਹਿੱਸਾ ਅਲੱਗ ਹੁੰਦਾ ਹੈ ਤੇ ਪੈਰਾਸ਼ੂਟਸ ਦੇ ਰਾਹੀਂ ਇਹ ਸਮੁੰਦਰ ਦੇ ਵਿੱਚ ਲੈਂਡ ਕਰਦਾ ਹੈ। ਤੇ ਇਹਨਾਂ ਦੇ ਨਾਲ ਹੀ ਕੁਝ ਹੋਰ ਵੀ ਜਿਹੜੇ ਸੀਗੇ ਕਰੂ ਨੌ ਦੇ ਮੈਂਬਰ ਸੀਗੇ, Astronaut ਸੀਗੇ, ਉਹ ਵੀ ਵਾਪਸ ਪਰਤ ਆਏ ਨੇ।
ਸਤਾਰਾਂ ਘੰਟੇ ਦਾ ਤਕਰੀਬਨ ਸਮਾਂ ਲੱਗਿਆ ਹੈ, ਕਿਉਂਕਿ ਸਫ਼ਰ ਬਹੁਤ ਲੰਮਾ ਸੀਗਾ ਤੇ ਇਹ ਜਿਹੜਾ ਔਰਬਿਟ ਤੋਂ ਇੱਥੋਂ ਤੱਕ ਦਾ ਧਰਤੀ ਤੱਕ ਦਾ ਸਫ਼ਰ ਹੈ, ਇਹਦੇ ਮੁਤਾਬਕ ਅਠਾਰਾਂ ਮਾਰਚ ਨੂੰ ਸਵੇਰੇ ਅੱਠ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਸਪੇਸ ਕਰਾਫਟ ਸੀਗਾ ਜਿਹੜਾ ਉਹ ਹੈਚ ਹੋਇਆ ਸੀਗਾ, ਯਾਨੀ ਉਹਦਾ ਦਰਵਾਜ਼ਾ ਬੰਦ ਹੋ ਗਿਆ ਸੀ ਤੇ ਦਸ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਇਹ space ਕਰਾਫਟ I S S ਤੋਂ ਅਲੱਗ ਹੋ ਗਿਆ ਸੀਗਾ, ਜੋ ਧਰਤੀ ਦੇ ਉੱਤੇ ਪਹੁੰਚਿਆ। ਤਕਰੀਬਨ ਸਤਾਰਾਂ ਘੰਟਿਆਂ ਦਾ ਸਮਾਂ ਲੱਗਿਆ ਹੈ Sunita Williams ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਧਰਤੀ ਦੇ ਉੱਤੇ ਪਹੁੰਚਣ ਦੇ ਵਿੱਚ। ਤੇ ਆਉਂਦਿਆਂ ਹੀ Sunita Williams ਨੇ ਲੋਕਾਂ ਦਾ ਧੰਨਵਾਦ ਕੀਤਾ, ਚਿਹਰੇ ਦੇ ਉੱਤੇ ਮੁਸਕਰਾਹਟ ਸੀਗੀ, ਹੱਥ ਹਿਲਾ ਕੇ ਉਹਨਾਂ ਨੇ ਸਭ ਦਾ ਅਭਿਵਾਦਨ ਸਵੀਕਾਰ ਕੀਤਾ ਤੇ ਬਾਅਦ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ nasa ਵੱਲੋਂ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਇਸ ਉਪਲਬਧੀ ਦੀ ਜਿਹੜੀ ਉਹ ਸ਼ਲਾਘਾ ਕੀਤੀ ਹੈ। ਤੇ Sunita Williams ਜਿਹੜੀ ਤਕਰੀਬਨ ਨੌਂ ਮਹੀਨੇ ਤੋਂ ਵੱਧ ਦਾ ਸਮਾਂ ਬਿਤਾਉਣ ਤੋਂ ਬਾਅਦ ਵਾਪਸ ਪਰਤ ਆਈ ਆ, ਤਾਂ ਇਹ ਕੀਤਾ ਗਿਆ। ਕਹਿੰਦੇ ਜੀ ਜਾਣਕਾਰੀ ਇਹ ਹੈ ਕਿ ਅੱਠ ਦਿਨ ਦਾ ਮਿਸ਼ਨ ਸੀਗਾ, ਪਰ ਉੱਥੇ ਨੌਂ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਲੱਗ ਗਿਆ। ਤੇ ਜਿਹੜੀ ਪ੍ਰੈਸ ਕਾਨਫਰੰਸ ਵਗੈਰਾ ਕੀਤੀ ਗਈ ਹੈ, ਉਹਦੇ ਵਿੱਚ ਵੀ ਚਰਚਾਵਾਂ ਨੇ ਕਿ ਐਲਨ ਮਸਕ ਦੀ ਚਰਚਾ ਛਿੜੀ ਹੈ, ਕਿਉਂਕਿ ਐਲਨ ਮਸਕ ਦੀ space ਕੰਪਨੀ ਦਾ ਸਪੇਸ ਐਕਸ ਜਿਹੜੀ ਹੈਗਾ ਉਹਦਾ ਧੰਨਵਾਦ ਕੀਤਾ ਗਿਆ। ਸਪੇਸ ਐਕਸ ਜਿਹੜੀ ਆ ਉਹ ਐਲਨ ਮਸਕ ਦੀ ਕੰਪਨੀ ਆ, ਕਹਿੰਦੇ ਉਹਨਾਂ ਦਾ ਹੀ ਇਹ ਜਿਹੜਾ ਵਿਮਾਨ ਸੀਗਾ ਜਿਹੜਾ ਮਿਸ਼ਨ ਦੇ ਉੱਤੇ ਗਿਆ ਸੀਗਾ ਤੇ ਵਾਪਸੀ ਤਾਂ ਹੀ ਸੰਭਵ ਹੋ ਸਕੀ ਜਿਹੜੀ Sunita Williams ਦੀ। ਤਾਂ ਦੱਸ ਦਈਏ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਸ਼ਨ ਵਗੈਰਾ ਮਨਾਏ ਜਾ ਰਹੇ ਨੇ, ਕਿਉਂਕਿ Sunita Williams ਨੂੰ ਦੇਖਣ ਵਾਸਤੇ ਲੋਕ ਇੱਕ ਤਰੀਕੇ ਨਾਲ ਬੜੇ ਉਤਸੁਕ ਸੀਗੇ, ਕਿਉਂਕਿ ਲੰਮੇ ਸਮੇਂ ਬਾਅਦ ਉਹਨਾਂ ਨੇ ਵਾਪਸ ਪਰਤਣਾ ਸੀ। ਪਹਿਲਾਂ ਵੀ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਲਗਾਤਾਰ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਇਹ ਆਈਆਂ ਕਿ ਹੋਰ ਸਮਾਂ ਲੱਗ ਸਕਦਾ ਹੈ। ਤੇ ਹੋਰ ਜਿਹੜੇ ਕਰੂ ਮੈਂਬਰ ਉੱਥੇ ਪਹੁੰਚੇ ਸੀਗੇ ਇਹਨਾਂ ਨੂੰ ਲੈਣ ਵਾਸਤੇ, ਤਾਂ ਜਦੋਂ ਆਪਸ ਦੇ ਵਿੱਚ ਇਹ ਮਿਲਦੇ ਨੇ ਤਾਂ ਬੜੀ ਇੱਕ ਖੁਸ਼ੀ ਦਾ ਇਜ਼ਹਾਰ ਸੀਗਾ, ਕਿਉਂਕਿ ਲੰਮੇ ਸਮੇਂ ਬਾਅਦ ਕਿਸੇ ਨੂੰ ਦੇਖਣਾ, ਕੋਸ਼ਿਸ਼ਾਂ ਦਾ ਸੰਭਵ ਹੋ ਜਾਣਾ ਕਿ ਹੁਣ ਵਾਪਸੀ ਦੀ ਉਮੀਦ ਬੱਝ ਗਈ ਹੈ। ਤਾਂ Sunita Williams ਹੁਣ ਵਾਪਸ ਪਰਤ ਆਏ ਨੇ, ਉਹਨਾਂ ਦੇ ਨਾਲ ਜਿਹੜੇ ਕਰੂ ਮੈਂਬਰ ਸੀਗੇ ਉਹ ਵੀ ਪਰਤ ਆਏ ਨੇ। ਤੇ ਹੁਣ ਅੱਗੇ ਉਹ ਕੀ ਕਦਮ ਚੁੱਕਦੇ ਨੇ, ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਨੇ, ਕੀ ਬਿਆਨ ਜਾਰੀ ਕਰਦੇ ਨੇ, ਕਦੋਂ ਕੁ ਮੋਦੀ ਸਾਹਿਬ ਦੇ ਸੱਦੇ ਦੇ ਉੱਤੇ ਭਾਰਤ ਆਉਂਦੇ ਨੇ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।